ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਆਸ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਸਵਾਗਤ ਕਰਦੇ ਹਾਂ ਤੁਹਾਡਾ ਆਪਣੇ YouTube channel ਦੇ ਵਿੱਚ। ਅੱਜ ਦਾ ਵਲੌਗ ਫਿਰ ਤੋਂ ਯਾਤਰਾ ਦੇ ਨਾਲ ਰਿਲੇਟਿਵ ਹੈ ਤੇ ਯਾਤਰਾ ਕਰ ਰਹੇ ਹਾਂ ਤਖ਼ਤ ਸ਼੍ਰੀ ਪਟਨਾ ਸਾਹਿਬ ਬਿਹਾਰ। ਇਹ ਯਾਤਰਾ ਬਾਈ ਰੋਡ ਪੈਟਰੋਲ ਟਾਟਾ ਟਿਆਗੋ ਦੇ ਉੱਪਰ ਕਰ ਰਹੇ ਹਾਂ ਤੇ ਯਾਤਰਾ ਦੇ ਵਿੱਚ ਚਾਰ ਮੈਂਬਰ, ਮੈਂ, ਮੇਰੀ ਸਰਦਾਰਨੀ ਜੀ, ਗੁੜੀਆ ਰਾਣੀ ਤੇ ਪੁੱਤਰ, ਚਾਰੋਂ ਜਾਣੇ ਹੀ ਕਰ ਰਹੇ ਹਾਂ। ਤੇ ਅੱਜ ਰੁਕੇ ਹੋਏ ਹੀ ਰੋਪੜ ਦੇ ਕੋਲ ਨੂਰਪੁਰ ਬੇਦੀ ਇੱਕ ਇਵੈਂਟ ਸੀ, ਮੈਰਿਜ ਫੰਕਸ਼ਨ ਸੀ ਤੇ ਮੈਰਿਜ ਫੰਕਸ਼ਨ ਵੇਖ ਕੇ ਸ਼ਾਮ ਨੂੰ ਆਪਾਂ ਯਾਤਰਾ ਰੱਖਾਂਗੇ ਕੰਟੀਨਿਊ। ਕਿਰਪਾ ਕਰਕੇ ਕਮੈਂਟ ਕਰਕੇ ਦੱਸਣਾ ਤੁਹਾਨੂੰ ਵਲੌਗ ਕਿਸ ਤਰ੍ਹਾਂ ਦਾ ਲੱਗਿਆ ਤੇ ਚਲੋ ਮਿਲਦੇ ਹਾਂ ਵਲੌਗ ਦੇ ਵਿੱਚ। ਤੇ ਇਹ ਬੈਠੀ ਆ ਸਾਡੀ ਧੀ ਰਾਣੀ। ਅੱਜ ਤਾਂ ਮੈਚਿੰਗ ਮੈਚਿੰਗ ਹੋਈ ਪਈ ਆ।
ਇਹ ਆਪਣੇ ਨੂੰ ਹੁਣ ਫੇਰ ਕਰਤਾ ਜੀ।
ਇਹ ਸਾਡੇ ਮਨਰਾਜ ਸਿੰਘ ਜੀ।
ਬਰਥਡੇ ਨੂੰ ਕਰਦਾ ਕਿ ਬੰਦ ਕੀਤਾ ਗਿਆ ਜੀ? ਕਰਦਾ ਹੈਗਾ ਬਰਥਡੇ।
ਹਾਂਜੀ,
ਦੇਖ ਲਈ ਕਦੇ ਵਿਆਹ ਸ਼ਾਦੀ ਤੇ ਦੇਖ
ਚੱਲ ਰਿਹਾ ਫੋਟੋ ਸ਼ੂਟ, ਮੈਚਿੰਗ ਮੈਚਿੰਗ। ਬਸ ਕਰੋ, ਅੱਜ ਮੈਮਰੀ ਫੁੱਲ ਹੋ ਜਾਣੀ ਆ ਫੋਨ ਦੀ। ਫੋਟੋਗ੍ਰਾਫਰ ਮਨਰਾਜ ਸਿੰਘ। ਹਾਂਜੀ ਦੋਸਤੋ, ਇਹ ਆਪਣੀ ਟਿਆਗੋ ਜੋ ਟੂਰ ਤੇ ਜਾ ਰਹੀ ਆ ਤੇ ਅੱਜ ਪ੍ਰੋਗਰਾਮ ਦੇਖਣਾ ਆ ਸਨਰਾਈਜ਼ ਪੈਲੇਸ ਨੂਰਪੁਰ ਬੇਦੀ। ਤੇ ਕਿਰਪਾ ਕਰਕੇ ਜੇਕਰ ਕੋਈ ਸ਼ੋਰ ਸ਼ਰਾਬਾ ਆ ਰਿਹਾ ਹੋਏ ਤਾਂ ਮਾਫ ਕਰਨਾ, ਕਿਉਂਕਿ ਪੈਲੇਸ ਦੇ ਵਿੱਚ ਸ਼ੋਰ ਸ਼ਰਾਬਾ ਕਾਫੀ ਹੁੰਦਾ। ਜਨਰੇਟਰ ਚੱਲ ਰਿਹਾ ਅੰਦਰ, ਡੀਜੇ ਚੱਲ ਰਿਹਾ। ਤੇ ਦੋਸਤੋ ਫਾਈਨਲੀ ਨੂਰਪੁਰ ਬੇਦੀ ਤੋਂ ਨਿਕਲ ਚੁੱਕੇ ਆ ਅੱਗੇ ਯਾਤਰਾ ਵਾਸਤੇ। ਤੇ ਟਾਈਮ ਲਗਭਗ 4 ਵੱਜ ਚੱਲੇ ਨੇ, 3:58 ਹੋ ਗਏ ਨੇ। ਇਹ ਵਿਊ ਦੇਖਣ ਨੂੰ ਬਹੁਤ ਸੋਹਣਾ ਲੱਗਣ ਡਿਆ। ਇਹ ਸਾਰਾ ਹੀ ਛੋਟੀ ਛੋਟੀਆਂ ਪਹਾੜੀਆਂ ਟਾਈਪ ਜਿਗ ਜੈਗ ਜੇ ਰਸਤੇ ਬਣੇ ਹੋਏ ਨੇ। ਤੇ ਅੱਜ ਦਾ ਸਫ਼ਰ ਥੋੜਾ ਲੰਮਾ ਹੋਵੇਗਾ ਅੱਜ ਕੋਸ਼ਿਸ਼ ਕਰ ਰਹੇ ਹਾਂ ਕਿ ਆਗਰੇ ਤੱਕ ਪਹੁੰਚਿਆ ਜਾਵੇ। ਅੱਗੇ ਜਿੱਥੇ ਮਾਲਕ ਰਾਜੀ ਆ ਉੱਥੋਂ ਤੱਕ ਜਾਵਾਂਗੇ ਤੇ ਬਣੇ ਰਹਿਣਾ ਵਲੌਗ ਦੇ ਵਿੱਚ। ਤੇ ਛੋਟੇ ਛੋਟੇ ਰਸਤੇ ਪਹਾੜੀ ਵਾਲੇ ਘੁਮਾਓਦਾਰ ਬਹੁਤ ਸੋਹਣੇ ਲੱਗ ਰਿਹਾ, ਸੋਹਣਾ ਵਿਊ ਆ ਰਿਹਾ ਆ। ਅੱਜ ਤਾਂ ਦੋਸਤੋ ਤੰਗ ਆ ਗਏ ਆ ਟ੍ਰੈਫਿਕ ਤੋਂ। ਸਮਾਂ ਸ਼ਾਮ ਦੇ 6 ਵਜੇ ਚੱਲੇ ਨੇ ਤੇ ਅਜੇ ਤੱਕ ਲਾਂਡਰਾ ਨਹੀਂ ਪਹੁੰਚੇ। ਜੇ ਅੰਬਾਲਾ ਤੇ ਕਦੋਂ ਦਿੱਲੀ ਕ੍ਰਾਸ ਕਰਕੇ ਆਗਰੇ ਪਹੁੰਚਣਾ। ਟਾਈਮ ਜਿਹੜਾ ਉਹ ਰਾਤ ਦੇ 1 ਵਜੇ ਦਾ ਦਿਖਾ ਰਿਹਾ। ਚਾਰ ਚੁਫੇਰੇ ਹਾਈਵੇ ਬਣੀ ਜਾ ਰਹੇ ਨੇ, ਟ੍ਰੈਫਿਕ ਦੁਨੀਆ ਭਰ ਦਾ। ਅਸੀਂ ਤਾਂ ਤੰਗ ਆ ਗਏ ਆ, ਬੈਠ ਬੈਠ ਕੇ ਵੀ ਥੱਕ ਗਏ ਆ। ਚਾਰ ਚੁਫੇਰੇ ਇਹੀ ਹਾਲ ਹੋਇਆ ਪਿਆ ਆ। ਵੱਡੇ ਵੱਡੇ ਮਿੱਟੀ ਦੇ ਢੇਰ ਲੱਗੇ ਨੇ, ਕੋਈ ਇੱਧਰੋਂ ਆ ਰਿਹਾ, ਕੋਈ ਉੱਧਰੋਂ ਆ ਰਿਹਾ। ਕਦੀ ਇੱਧਰ ਨੂੰ ਪਾ ਲਓ ਗੱਡੀ, ਕਦੀ ਉੱਧਰ ਨੂੰ ਪਾ ਲਓ ਗੱਡੀ। ਹਾਂਜੀ ਦੋਸਤੋ, ਸੂਰਜ ਛਿਪ ਚੁੱਕਾ ਆ, ਨਾਰਮਲ ਜਿਹਾ ਮੌਸਮ ਹੋ ਗਿਆ। ਟਾਈਮ 6:30 ਹੋ ਗਏ ਨੇ ਤੇ ਆਪਾਂ ਪਹੁੰਚ ਗਏ ਆ ਅੰਬਾਲੇ। ਹੁਣ ਅੰਬਾਲੇ ਤੋਂ ਦਿੱਲੀ ਨੂੰ ਚਾਲੇ ਪਾਏ ਨੇ। ਇਸ ਸਾਈਡ ਥੋੜ੍ਹਾ ਥੋੜ੍ਹਾ ਸੂਰਜ ਮਹਾਰਾਜ ਵੀ ਦਿਖਦਾ ਕਦੀ ਕਦੀ। ਇਹ ਰਿਹਾ ਝਾਤੀਆਂ ਮਾਰਿਆ ਸਪੈਤਿਆਂ ਦੇ ਵਿੱਚੋਂ। ਗੁਰਨਾਜ਼ਦੀਪ ਕੌਰ ਬੈਠੀ ਹੋਈ ਆ ਮਾਤਾ ਜੀ ਦੇ ਗੋਦੀ 'ਚ ਵੜ ਕੇ। Tank refill again. ਇਹ ਕੁਛ ਇਸ ਤਰ੍ਹਾਂ ਦਾ ਆਪਣਾ ਲਗੇਜ ਵਗੈਰਾ ਬੰਨਿਆ ਆ। ਹਾਂਜੀ, ਪੈਟਰੋਲ ਪੰਪ ਗੇਮ ਖੇਡ ਰਹੇ।
ਪੈਟਰੋਲ ਪੰਪ ਦਿਖ ਰਹਾ।
ਇਹ ਸਾਹਮਣੇ ਹਾਈਵੇ ਆ, ਐਕਸਪ੍ਰੈਸ ਵੇ ਨਾਰਨੌਲ ਵਾਲਾ। ਹਾਂਜੀ ਦੋਸਤੋ, ਸਮਾਂ ਹੋ ਗਿਆ ਰਾਤ ਦੇ 9 ਵੱਜ ਗਏ ਆ। ਅਸੀਂ ਜਾ ਰਹੇ ਹਾਂ ਨੈਸ਼ਨਲ ਐਕਸਪ੍ਰੈਸ ਵੇ 5 ਦੇ ਉੱਪਰ, ਰੋਹਤਕ ਕ੍ਰਾਸ ਕਰ ਰਹੇ ਹਾਂ। ਇੱਥੋਂ ਦਿੱਲੀ ਦਾ ਜਿਹੜਾ ਪੈਰੀਫੇਰਲ ਐਕਸਪ੍ਰੈਸ ਵੇ ਆ ਉਹ ਲਗਭਗ 75-80 ਕਿਲੋਮੀਟਰ ਰਹਿ ਗਿਆ।
ਇਹ ਐਕਸਪ੍ਰੈਸ ਵੇ ਬਹੁਤ ਹੀ ਜ਼ਿਆਦਾ ਵਧੀਆ ਬਣਿਆ ਤੇ ਫੀਲਿੰਗ ਹੀ ਫੋਰਨ ਕੰਟਰੀਆਂ ਵਾਲੀ ਆਉਂਦੀ ਆ। ਬਾਕੀ ਤੁਸੀਂ ਖੁਦ ਹੀ ਦੇਖ ਸਕਦੇ ਜੇ। ਤੇ ਹਾਂਜੀ, ਪਹੁੰਚ ਗਏ ਆ ਆਗਰਾ, ਗੁਰਦੁਆਰਾ ਗੁਰੂ ਕਾ ਤਾਲ। ਸਮਾਂ ਹੋ ਗਿਆ ਰਾਤ ਦੇ 1:30। ਤੇ ਕੱਲ੍ਹ ਨੂੰ ਸਵੇਰੇ ਫਿਰ ਇਸ ਤਰ੍ਹਾਂ ਹੀ ਯਾਤਰਾ ਸ਼ੁਰੂ ਕਰਾਂਗੇ। ਇਹ ਹੈ ਆਗਰਾ ਦੇ ਵਿੱਚ ਗੁਰਦੁਆਰਾ ਸਾਹਿਬ ਗੁਰੂ ਕਾ ਤਾਲ। ਇਹ ਆਪਣੀ ਖੜੀ ਹੈ ਰਾਣੀ। ਤੇ ਅੱਜ ਰੂਮ ਲੈ ਕੇ ਕਰਦੇ ਹਾਂ ਇੱਥੇ ਰੈਸਟ। ਕੱਲ੍ਹ ਨੂੰ ਚਾਲੇ ਪਾਵਾਂਗੇ ਅੱਗੇ ਫਿਰ ਤਖ਼ਤ ਸ਼੍ਰੀ ਪਟਨਾ ਸਾਹਿਬ। ਕਿਰਪਾ ਕਰਕੇ ਪੂਰਾ ਵਲੌਗ ਵੇਖਣ ਲਈ ਧੰਨਵਾਦ। ਜੇਕਰ ਤੁਹਾਨੂੰ ਵਲੌਗ ਵਧੀਆ ਲੱਗਾ ਹੋਵੇ ਤੇ ਲਾਈਕ, ਸ਼ੇਅਰ ਤੇ ਕਮੈਂਟ ਕਰਨਾ। ਇਸ ਤਰ੍ਹਾਂ ਦਾ ਸਾਨੂੰ ਮਿਲਿਆ ਆ ਰੂਮ। ਇਹ ਹੋ ਗਿਆ ਮੇਰਾ ਬੈੱਡ, ਸਰਦਾਰਨੀ ਜੀ ਤੇ ਗੁਰਨਾਜ਼ਦੀਪ ਕੌਰ ਤੇ ਉਧਰ ਮਾਨਰਾਜ ਸਿੰਘ।
ਬਹੁਤ ਹੀ ਗੈਟਅਪ ਬਣੀ ਆ।
ਹਾਂਜੀ, ਬੋਲੋ।
ਇੱਧਰ ਤੇ।
ਠੀਕ ਹੈ। ਇਹ ਇੱਕ ਮਿਰਰ ਹੈ, ਦੋ ਬਾਥਰੂਮ ਨੇ। ਤੇ ਚਲੋ ਹੁਣ ਥਕਾਵਟ ਕਰਦੇ ਹਾਂ ਦੂਰ। ਸਮਾਂ ਕਾਫੀ ਹੋ ਗਿਆ, ਤਕਰੀਬਨ 2 ਵਜ ਚੱਲੇ ਨੇ ਸਵੇਰ ਦੇ। ਤੇ ਜੇਕਰ ਵਲੌਗ ਵਧੀਆ ਲੱਗਾ ਹੋਵੇ ਤੇ ਕਿਰਪਾ ਕਰਕੇ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਤੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਜੀ। ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਕੱਲ੍ਹ ਨੂੰ ਅਗਲੇ ਵਲੌਗ ਦੇ ਵਿੱਚ ਤੇ ਯਾਤਰਾ ਇਸ ਤਰ੍ਹਾਂ ਹੀ ਜਾਰੀ ਰਹੇਗੀ ਪਟਨਾ ਸਾਹਿਬ ਦੀ। ਸਤਿ ਸ਼੍ਰੀ ਅਕਾਲ ਜੀ।